ਚਾਹੋਗੇ ਅੱਜ ਜਿਹੜਾ ਸਮਾਗਮ ਕਰਾਇਆ ਗਿਆ ਹੈ?
ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੜਿਆ ਜਾ ਰਿਹਾ ਵਾ। ਉਸੇ ਤਹਿਤ ਜਿਹੜੀ ਇੱਥੋਂ ਦੀ ਮਹਿਲ ਕਲਾਂ ਦੀ ਸੁਹਿਰਦ PRESS ਹੈਗੀ ਆ, ਉਹਦੇ ਵੱਲੋਂ ਅੱਜ ਇਹ ਨਾਟਕ ਪ੍ਰੋਗਰਾਮ, ਲੈਕਚਰ ਪ੍ਰੋਗਰਾਮ ਇਹ ਰੱਖਿਆ ਗਿਆ ਵਾ, ਜਿਹਦੇ ਵਿੱਚ ਅਸੀਂ ਅੱਜ ਸ਼ਾਮਲ ਹੋ ਕੇ ਮਾਣ ਮਹਿਸੂਸ ਕਰ ਰਹੇ ਹਾਂ। ਅੱਜ ਲੋੜ ਹੈ ਸਮਾਜ ਦੇ ਹਰ ਇੱਕ ਵਰਗ ਨੂੰ ਇਸ ਆਵਾਜ਼ ਚੁੱਕਣ ਦੀ ਨਸ਼ਿਆਂ ਦੇ ਵਿਰੁੱਧ, ਜਿਹੜੇ ਸਾਡੇ ਸਮਾਜ ਨੂੰ ਖੋਖਲਾ ਕਰ ਰਹੇ ਨੇ। ਅਸੀਂ ਆਸ ਕਰਦੇ ਹਾਂ ਜਦੋਂ PRESS ਜਿਹੜੀ ਹੈਗੀ ਆ ਯਤਨਸ਼ੀਲ ਹੋ ਜਾਵੇ, ਕਿਉਂਕਿ ਲੋਕਤੰਤਰ ਦਾ ਥੰਮ੍ਹ ਹੈ ਇੱਕ PRESS, ਬਹੁਤ ਵੱਡੀ ਤਾਕਤ ਹੈ ਇਹਨਾਂ ਕੋਲੇ। ਇਹਨਾਂ ਕੋਲੇ ਤਾਕਤ ਹੈਗੀ ਵੀ ਘਰ ਘਰ ਪਹੁੰਚ ਸਕਣ। ਜਦੋਂ ਇਹ ਸੰਦੇਸ਼ ਦੇਣ ਲਈ ਰਾਜੀ ਹੋ ਜਾਂਦੇ ਨੇ, ਜਦੋਂ ਇਹ ਸੰਦੇਸ਼ ਦੇਣ ਲਈ ਤਿਆਰ ਹੋ ਜਾਂਦੇ ਨੇ, ਫਿਰ ਕੋਈ ਸ਼ੱਕ ਨਹੀਂ ਰਹਿੰਦਾ ਵੀ ਅਸੀਂ ਆਪਣੇ ਨਿਸ਼ਾਨਿਆਂ ਨੂੰ ਪ੍ਰਾਪਤ ਕਰਦੇ ਹਾਂ। ਮੈਂ ਉਮੀਦ ਕਰਦਾ ਵਾਂ ਵੀ ਇਸੇ ਤਰੀਕੇ ਨਾਲ ਸਹਿਯੋਗ ਜਿਹੜਾ PRESS ਦਾ ਜਿਵੇਂ ਹੁਣ ਤੱਕ ਮਿਲਦਾ ਆ ਰਿਹਾ ਵਾ, ਮਿਲਦਾ ਰਹੂਗਾ ਤੇ ਅਸੀਂ ਜਿਹੜਾ ਹੈਗਾ ਇਸ ਇਲਾਕੇ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨ ਲਈ ਕਾਮਯਾਬ ਹੋਵਾਂਗੇ।
ਸਰ, ਜੇਕਰ ਗੱਲ ਕਰੀਏ ਛੋਟੇ ਛੋਟੇ ਬੱਚਿਆਂ ਵੱਲੋਂ ਜਿਹੜਾ ਨਾਟਕ ਖੇਡਿਆ ਗਿਆ ਸਟੇਜ ਉੱਪਰ, ਸਕੂਲੀ ਬੱਚਿਆਂ ਵੱਲੋਂ, ਕੀ ਕਹਿਣਾ ਚਾਹੋਗੇ ਉਸ ਨੂੰ?
ਇਹ ਬਹੁਤ ਵੱਡਾ ਯਤਨ ਆ। ਸਰਦਾਰ ਕੁਲਦੀਪ ਸਿੰਘ ਜਿਹੜੇ ਇਸ ਨਾਟਕ ਦੇ ਲੇਖਕ ਨੇ, ਉਹ ਬਹੁਤ ਹੀ ਐਕਟਿਵ ਨੇ। ਇੱਕ ਇਸ ਇਲਾਕੇ ਦੇ ਵਿੱਚ ਇੱਕ ਚਰਚਿਤ ਸ਼ਖਸੀਅਤ ਨੇ ਉਹ। ਉਹ ਆਪਣੇ ਬੱਚਿਆਂ ਨੂੰ ਤਿਆਰ ਕਰਦੇ ਨੇ। ਹੋਰ ਪ੍ਰੋਗਰਾਮਾਂ ਵਿੱਚ ਵੀ ਉਹਨਾਂ ਦਾ ਸਾਰਥਕ ਜਿਹੜਾ ਯੋਗਦਾਨ ਹੈਗਾ ਉਹ ਪੈਂਦਾ ਰਹਿੰਦਾ ਵਾ ਤੇ ਬਹੁਤ ਵੱਡੀ ਗੱਲ ਹੈਗੀ ਵੀ ਬੱਚੇ ਜਿਹੜੇ ਨੇ ਉਹ ਇਸ ਗੱਲ ਲਈ ਯਤਨ ਕਰ ਰਹੇ ਨੇ, ਕਿਉਂਕਿ 5 ਸਾਲ ਤੋਂ 15 ਸਾਲ ਤੱਕ ਦੇ ਬੱਚਿਆਂ ਦੀ ਇੱਕ ਮਾਨਸਿਕਤਾ ਬਣ ਜਾਂਦੀ ਹੈ ਜਿਨ੍ਹਾਂ ਨੂੰ ਧਿਆਨ ਦੇਣ ਦੀ ਸਾਨੂੰ ਲੋੜ ਹੁੰਦੀ ਹੈ, ਅਸੀਂ ਧਿਆਨ ਨਹੀਂ ਦਿੰਦੇ। ਤਾਂ ਸਕੂਲਾਂ ਦੇ ਬੱਚਿਆਂ ਨੂੰ ਵੀ ਇਹਨਾਂ ਬੁਰਾਈਆਂ ਦੇ ਪ੍ਰਤੀ ਸੁਚੇਤ ਕਰਨਾ ਬਹੁਤ ਜ਼ਰੂਰੀ ਹੈ ਤੇ ਇੱਥੇ ਤਾਂ ਉਲਟਾ ਬੱਚੇ ਸੰਦੇਸ਼ ਦੇ ਰਹੇ ਨੇ। ਬਹੁਤ ਸ਼ਲਾਘਾਯੋਗ ਯਤਨ ਹੈ।